ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਨਾਲ ਜੁੜੇ ਸਮੂਹ ਤੇ ਕਿਸਾਨ ਵੀਰਾਂ ਨੂੰ ਫਤਿਹ ਅਰਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅਸੀਂ ਇਸ YouTube channel ਤੇ ਤੁਹਾਡੇ ਨਾਲ ਸਮੇਂ-ਸਮੇਂ ਤੇ ਖੇਤੀਬਾੜੀ ਸੂਚਨਾਵਾਂ ਸਾਂਝੀਆਂ ਕਰਦੇ ਰਹਿੰਦੇ ਹਾਂ, ਜਿਸ ਦੀ ਲੜੀ ਵਿੱਚ ਚੱਲਦਿਆਂ ਅੱਜ ਤੁਹਾਡੇ ਨਾਲ ਜਿਪਸਮ ਦੇ ਫਾਰਮ ਆਨਲਾਈਨ ਕਰਨ ਸੰਬੰਧੀ ਇਸ ਵੀਡੀਓ ਰਾਹੀਂ ਆਪ ਜੀ ਨੂੰ ਦੱਸਾਂਗੇ। ਕਿਸਾਨ ਵੀਰੋ, ਆਪਾਂ ਘਰ ਬੈਠੇ ਹੀ ਜਿਪਸਮ ਦੇ ਫਾਰਮ ਆਨਲਾਈਨ ਕਰ ਸਕਦੇ ਹਾਂ ਅਤੇ ਜੋ ਫਾਰਮ ਆਪਾਂ ਪ੍ਰਿੰਟ ਡਾਊਨਲੋਡ ਕਰਾਂਗੇ, ਉਸ ਨਾਲ ਆਪਦਾ ਆਧਾਰ ਕਾਰਡ ਲਾ ਕੇ ਸੰਬੰਧਿਤ ਖੇਤੀਬਾੜੀ ਦਫ਼ਤਰ ਵਿਖੇ ਜਮ੍ਹਾਂ ਕਰਵਾ ਕੇ ਆਪਾਂ ਸਬਸਿਡੀ ਦਾ ਲਾਹਾ ਲੈ ਸਕਦੇ ਹਾਂ। ਸਰਦਾਰ ਸਾਡੇ ਨਾਲ ਉਸ ਲੜੀ ਦੇ ਵਿੱਚ ਮੌਜੂਦ ਆ ਸਰਦਾਰ ਜਗਸੀਰ ਸਿੰਘ, ਵਾਸੀ ਪਿੰਡ ਹੁਸਨਰ। ਅੱਜ ਆਪਾਂ ਇਹਨਾਂ ਦਾ ਜਿਪਸਮ ਦਾ ਫਾਰਮ ਆਪ ਜੀ ਨੂੰ ਆਨਲਾਈਨ ਕਰਕੇ ਦਿਖਾਵਾਂਗੇ। ਜਗਸੀਰ ਜੀ, ਸਭ ਤੋਂ ਪਹਿਲਾਂ ਆਪਦਾ ਆਧਾਰ ਕਾਰਡ ਦਿੱਤਾ ਜਾਵੇ ਜੀ। ਕਿਸਾਨ ਵੀਰੋ, ਮੈਂ ਵੀਡੀਓ ਜ਼ੂਮ ਕਰਾਂਗਾ, ਤੁਸੀਂ ਮਾੜਾ ਇੱਥੇ ਨੇੜੇ ਆ ਜਾਓ, ਇੱਥੇ ਮੈਂ ਤੁਹਾਨੂੰ ਦਿਖਾ ਦਵਾਂ।
3 ਜੀ ਸਰ।
ਸਭ ਤੋਂ ਪਹਿਲਾਂ ਆਪਾਂ ਜਿਵੇਂ ਕਿਸਾਨ ਦਾ ਆਧਾਰ ਕਾਰਡ, ਪਹਿਲਾਂ ਆਪਾਂ ਗੂਗਲ ਤੇ agrimachinerypb.com portal ਖੋਲ੍ਹਣਾ। ਜੋ ਐਗਰੀ ਮਸ਼ੀਨਰੀ ਪੋਰਟਲ ਖੋਲ੍ਹ ਗਿਆ, ਇੱਥੇ ਲਿੰਕ ਓਪਨ ਕਰਕੇ ਜੋ ਇੱਥੇ ਦੋ ਆਪਸ਼ਨ ਆ ਰਹੀਆਂ, apply login for agriculture machinery, login for other subsidy, ਜਿਹਦੇ ਵਿੱਚ ਮੱਕੀ, ਕਣਕ, ਨਰਮਾ, ਜਿਪਸਮ ਅਤੇ GSR ਗੰਨਾ। ਸੋ ਇਹਦੇ ਵਿੱਚ ਆਪਾਂ ਕਲਿੱਕ ਕਰਨਾ। ਕਲਿੱਕ ਕਰਕੇ ਜੋ ਆ ਤਿੰਨ ਉੱਪਰ ਬਿੰਦੀਆਂ ਹੀ ਆਉਂਦੀਆਂ, ਇੱਥੇ ਆਪਾਂ ਕਰਨਾ apply for seed subsidy, ਬੀਜ ਸਬਸਿਡੀ ਲਈ ਅਪਲਾਈ ਕਰੋ। ਇਸ ਆਪਸ਼ਨ ਤੇ ਟਿਕ ਕਰਕੇ ਫਿਰ ਆਪਾਂ ਕਿਸਾਨ ਦਾ ਆਧਾਰ ਕਾਰਡ ਭਰਨਾ। ਜਿਵੇਂ ਮੇਰੇ ਕੋਲ ਸਰਦਾਰ ਜਗਸੀਰ ਸਿੰਘ ਹੈ, ਇਹਨਾਂ ਦਾ ਮੈਂ ਆਧਾਰ ਕਾਰਡ ਭਰ ਰਿਹਾ। ਇਹਨਾਂ ਦਾ ਆਪਾਂ ਆਧਾਰ ਕਾਰਡ ਭਰਿਆ। ਜੋ ਇਹਨਾਂ ਦਾ ਅਨਾਜ ਖਰੀਦ ਪੋਰਟਲ ਤੇ ਜੋ ਇਹਨਾਂ ਦਾ ਮੋਬਾਈਲ ਨੰਬਰ ਭਰਿਆ, ਉਸ ਤੇ OTP ਆ ਜਾਊਗਾ। ਜਿਵੇਂ ਇਹਨਾਂ ਦਾ ਮੋਬਾਈਲ ਨੰਬਰ ਆਹ ਭਰਿਆ ਹੋਇਆ, ਇਸ ਤੇ ਇੱਕ OTP ਆ ਜਾਊਗਾ ਅਨਾਜ ਖਰੀਦ ਪੋਰਟਲ ਦਾ। ਦੇਖੋ, ਜਿਵੇਂ ਕਾਮਯਾਬ ਕਿਸਾਨ ਖੁਸ਼ਹਾਲ ਪੰਜਾਬ ਵੱਲੋਂ ਇੱਕ OTP ਆ ਗਿਆ 25082, 25082। ਫਿਰ OTP ਆਪਾਂ ਵੈਰੀਫਾਈ ਕਰ ਦਾਂਗੇ। ਵੈਰੀਫਾਈ ਕਰਨ ਉਪਰੰਤ ਇੱਥੇ ਜਿਵੇਂ ਇਹਨਾਂ ਦੀ ਇੱਕ ਪੇਜ ਖੁੱਲ੍ਹ ਗਿਆ, ਜਿਸ ਵਿੱਚ ਸਿਲੈਕਟ ਕਮੋਡਿਟੀ ਟਾਈਪ, ਜਿਹਦੇ ਵਿੱਚ BT cotton, ਜੇਕਰ ਕਿਸੇ ਕਿਸਾਨ ਵੀਰ ਨੇ ਨਰਮੇ ਦੀ ਬੀਜ ਸਬਸਿਡੀ ਅਪਲਾਈ ਕਰਨੀ ਆ, ਆਹ ਆਪਸ਼ਨ ਸਿਲੈਕਟ ਕਰਕੇ ਨਰਮੇ ਦੀ ਸਬਸਿਡੀ ਅਪਲਾਈ ਕਰ ਸਕਦਾ, ਜਾਂ ਮੇਜ ਸੀਡ ਸਬਸਿਡੀ ਲਈ ਅਪਲਾਈ ਕਰਨਾ, ਮੱਕੀ ਦੇ ਬੀਜ ਤੇ ਸਬਸਿਡੀ ਲਈ ਅਪਲਾਈ ਕਰ ਸਕਦਾ। ਜੋ ਇਸ ਪੋਰਟਲ ਤੇ ਤੀਜੀ ਆਪਸ਼ਨ ਆ ਰਹੀ ਆ ਜਿਪਸਮ ਸਬਸਿਡੀ, ਸੋ ਜਿਪਸਮ ਸਬਸਿਡੀ ਲਈ ਇਸ ਤੇ ਅਪਲਾਈ ਕਰਨਾ। ਅਪਲਾਈ ਕਰਨ ਤੋਂ ਬਾਅਦ ਕਿ ਇਸ ਤੇ ਲਿਖਿਆ ਹੁੰਦਾ ਕਿ ਮੈਕਸਿਮਮ ਆਪਾਂ 25 ਗੱਟੇ, ਭਾਵ 5 ਕਿੱਲਿਆਂ ਤੱਕ ਦੀ ਸਬਸਿਡੀ ਲੈ ਸਕਦੇ ਹਾਂ। ਜਿਵੇਂ ਕਿਸਾਨ ਨੇ 25 ਆਪਣੇ 5 ਕਿੱਲਿਆਂ ਤੇ ਆਪਣੇ ਜਿਪਸਮ ਪਾਉਣੀ ਆ। ਸੋ ਇੱਥੇ 5 ਆਪਾਂ ਏਕੜ ਭਰਤੇ। ਇੱਥੇ ਜਿੰਨੇ ਆਪਾਂ ਗੱਟੇ ਲੈਣੇ ਆ, 20, 1 ਤੋਂ ਲੈ ਕੇ 25 ਗੱਟਿਆਂ ਤੱਕ ਆਪਾਂ ਵੱਧ ਤੋਂ ਵੱਧ ਅਪਲਾਈ ਕਰ ਸਕਦੇ ਹਾਂ। 25 ਬੈਗ ਭਰਤੇ। ਫਿਰ ਇੱਥੇ ਕਰਨ ਜਨਰੇਟ ਸਲਿੱਪ। ਸੋ ਜੀ ਇਹਨਾਂ ਦਾ ਫਾਰਮ ਜਿਪਸਮ ਦਾ ਆਨਲਾਈਨ ਫਾਰਮ ਸਬਸਿਡੀ ਲਈ ਅਪਲਾਈ ਹੋ ਗਿਆ। ਦੇਖੋ, ਇੰਨੇ ਨਿੱਕੇ ਤਰੀਕੇ ਆਪਾਂ ਇੱਥੋਂ ਦੇਖ ਵੀ ਸਕਦੇ ਹਾਂ। ਫਿਰ ਆਪਾਂ ਇਹਨਾਂ ਪ੍ਰਿੰਟ ਸਲਿੱਪ ਕਰਨੀ ਆ। ਸੋ ਇਹਦੀ ਪ੍ਰਿੰਟ ਸਲਿੱਪ ਕਰਕੇ ਆਪਾਂ ਕਿਸੇ ਵੀ ਪ੍ਰਿੰਟਰ ਵਾਲੇ ਤੋਂ ਕਢਾ ਕੇ ਇਦਾਂ ਦੀ ਇੱਕ ਸਲਿੱਪ ਨਿਕਲ ਜੂਗੀ। ਜੋ ਸਾਡੇ ਕੋਲ ਪਿਛਲੇ ਸਾਲ ਦਾ ਫਾਰਮ ਆਇਆ, ਉਹ ਤੁਹਾਨੂੰ ਅਸੀਂ ਦਿਖਾਈ ਜਾਂਦੇ ਆ। ਇਦਾਂ ਦੀ ਇੱਕ ਸਲਿੱਪ ਨਿਕਲ ਜੂਗੀ। ਸਲਿੱਪ ਤੋਂ ਬਾਅਦ ਕਿਸਾਨ ਨੇ ਆਪਦੇ ਸਾਈਨ ਕਰਕੇ ਇਸ ਤੇ ਸਰਪੰਚ ਜਾਂ ਨੰਬਰਦਾਰ ਜਾਂ ਮੈਂਬਰ ਦੇ ਸਾਈਨ ਕਰਾ ਕੇ ਇਹ ਨਾਲ ਆਧਾਰ ਕਾਰਡ ਲਾ ਕੇ ਸਾਡੇ ਦਫ਼ਤਰ ਜਮ੍ਹਾਂ ਕਰਵਾ ਦਿੱਤਾ ਜਾਵੇ, ਤਾਂ ਜੋ ਸਾਡੇ ਤੋਂ ਜੋ ਜਿਪਸਮ ਆਈ ਆ ਉਹ ਸਬਸਿਡੀ ਤੇ ਲੈ ਸਕਦਾ। ਸੋ ਕਿਸਾਨ ਵੀਰੋ, ਸਿਰਫ 1 ਜਾਂ 2 ਮਿੰਟ ਲੱਗਣੇ ਆ ਨਰਮੇ ਦਾ ਜਿਪਸਮ ਦਾ ਸਬਸਿਡੀ ਲਈ ਫਾਰਮ ਅਪਲਾਈ ਕਰਨ ਦੇ ਵਿੱਚ। ਤੇ ਤੁਸੀਂ ਘਰ ਬੈਠੇ ਫਾਰਮ ਅਪਲਾਈ ਕਰਕੇ ਇਦਾਂ ਦਾ ਫਾਰਮ ਕਢਾ ਕੇ ਲੈ ਕੇ ਆਓ, ਉਸ ਤੇ ਆਪਦੇ ਸਾਈਨ ਕਰਕੇ ਨੰਬਰਦਾਰ ਜਾਂ ਸਰਪੰਚ ਕੋਲੋਂ ਤਸਦੀਕ ਕਰਵਾ ਕੇ ਨਾਲ ਆਪਦਾ ਆਧਾਰ ਕਾਰਡ ਲਾ ਕੇ ਸਾਡੇ ਕੋਲ ਇੱਥੇ ਦਫ਼ਤਰ ਲੈ ਕੇ ਜਾਓ ਤੇ ਹੱਥੋਂ ਹੱਥ ਤੁਹਾਨੂੰ ਅਸੀਂ ਜਿਪਸਮ, ਤੁਹਾਨੂੰ ਜਿੰਨੇ ਗੱਟਿਆਂ ਦੀ ਡਿਮਾਂਡ ਆ, ਇੱਕ ਕਿਸਾਨ ਨੂੰ ਵੱਧ ਤੋਂ ਵੱਧ ਅਸੀਂ 5 ਕਿੱਲੇ ਭਾਵ 25 ਗੱਟਿਆਂ ਤੱਕ ਜਿਪਸਮ ਸਬਸਿਡੀ ਤੇ ਦੇ ਸਕਦੇ ਆ, ਸਾਡੇ ਤੋਂ ਲੈ ਕੇ ਜਾ ਸਕਦਾ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।